ਇਸ ਵੇਲੇ ਦੀ ਖਬਰ ਤੁਹਾਨੂੰ ਹਲਕਾ ਖਰੜ ਦੇ ਸਬ ਤਹਿਸੀਲ ਮਾਜਰੀ ਦਿਖਾ ਰਹੇ ਹਾਂ, ਜਿੱਥੇ ਕਿ ਸਵੇਰੇ ਤੋਂ ਹੀ ਇਨਕਮ ਟੈਕਸ ਦੀ ਰੇਡ ਪਈ ਹੋਈ ਹੈ। 11-12 ਵਜੇ ਦੇ ਕਰੀਬ ਦੱਸਿਆ ਜਾ ਰਿਹਾ ਕਿ ਇਨਕਮ ਟੈਕਸ ਦੇ ਅਧਿਕਾਰੀ ਪਹੁੰਚ ਗਏ ਸੀ, ਜਿਸ ਤੋਂ ਬਾਅਦ ਜਦੋਂ ਸਬ ਤਹਿਸੀਲ ਮਾਜਰੀ ਦੇ ਅਧਿਕਾਰੀਆਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੂੰ ਭਾਜੜਾਂ ਪੈ ਗਈਆਂ। ਮੌਕੇ ਦੀ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਜਿੱਥੇ ਕਿ 7 ਘੰਟੇ ਹੋ ਗਏ ਲਗਾਤਾਰ ਜੋ ਰੇਡ ਚੱਲ ਰਹੀ ਹੈ। ਦੱਸਿਆ ਜਾ ਰਿਹਾ ਕਿ ਰਿਕਾਰਡ ਖੰਗਾਲੇ ਜਾ ਰਹੇ ਨੇ, ਜੋ ਐਂਟਰੀਆਂ ਇਨਕਮ ਟੈਕਸ ਡਿਪਾਰਟਮੈਂਟ ਦੇ ਨਾਲ ਮੈਚ ਨਹੀਂ ਹੋ ਰਹੀਆਂ ਸੀ, ਉਸ ਨੂੰ ਲੈ ਕੇ ਐਂਟਰੀਆਂ ਵੀ ਮੈਚ ਕੀਤੀਆਂ ਜਾ ਰਹੀਆਂ ਨੇ। ਦੂਜੇ ਪਾਸੇ ਜੋ 2019-20 ਦੇ ਕਰੀਬ ਦਾ ਰਿਕਾਰਡ ਹੈ, ਉਹ ਵੀ ਚੈੱਕ ਕੀਤਾ ਜਾ ਰਿਹਾ ਹੈ। ਦੱਸ ਦਿੰਦੇ ਹਾਂ, ਪਿਛਲੇ ਦਿਨ ਹੀ ਜੋ ਵਿਜੀਲੈਂਸ ਵਿਭਾਗ ਨੇ ਇੱਕ ਸਾਬਕਾ ਤਹਿਸੀਲਦਾਰ ਨੂੰ ਗ੍ਰਿਫਤਾਰ ਕੀਤਾ ਹੈ ਆਮਦਨ ਤੋਂ ਵੱਧ ਜਾਇਦਾਦ ਨੂੰ ਲੈ ਕੇ, ਉਸ ਨੂੰ ਲੈ ਕੇ ਵੀ ਇਹ ਰੇਡ ਹੋ ਸਕਦੀ ਹੈ। ਇਸ ਤਰੀਕੇ ਦੇ ਕਿਆਸ ਲਗਾਈਆਂ ਜਾ ਰਹੀਆਂ ਨੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਸ ਤਰੀਕੇ ਨਾਲ 7 ਘੰਟੇ ਤੋਂ ਲਗਾਤਾਰ ਰੇਡ ਚੱਲ ਰਹੀ ਹੈ, ਕਿਤੇ ਨਾ ਕਿਤੇ ਇਸ ਦੇ ਵਿੱਚ ਬਹੁਤ ਵੱਡੀ ਕਾਰਵਾਈ ਹੋ ਸਕਦੀ ਹੈ। ਕਾਫੀ ਅਧਿਕਾਰੀਆਂ ਦੇ ਹੋਰ ਵੀ ਨਾਮ ਆ ਸਕਦੇ ਨੇ, ਜਿਨ੍ਹਾਂ ਨੇ ਜ਼ਮੀਨਾਂ ਦਾ ਹੇਰ-ਫੇਰ ਕੀਤਾ ਹੋਵੇਗਾ ਜਾਂ ਫਿਰ ਜਿਹੜੀਆਂ ਰਜਿਸਟਰੀਆਂ ਘੱਟ ਰੇਟ ਦੇ ਵਿੱਚ ਕੀਤੀਆਂ ਹੋਣਗੀਆਂ। ਕਈ ਤਰੀਕੇ ਦੇ ਇਲਜ਼ਾਮਾਂ ਦੇ ਘੇਰੇ ਦੇ ਵਿੱਚ ਹੁਣ ਕਈ ਅਧਿਕਾਰੀ ਆ ਸਕਦੇ ਨੇ। ਦੱਸ ਦਿੰਦੇ ਹਾਂ ਤਾਂ ਸਬ ਤਹਿਸੀਲ ਮਾਜਰੀ ਦੇ ਉੱਤੇ ਕਾਫੀ ਇਲਜ਼ਾਮ ਇਹ ਵੀ ਲੱਗਦੇ ਨੇ ਕਿ ਰਜਿਸਟਰੀਆਂ ਗਲਤ ਢੰਗ ਨਾਲ ਵੀ ਹੁੰਦੀਆਂ ਨੇ। ਜਿਵੇਂ ਨਵਾਂ ਗਰਾਉਂ ਦੀ ਗੱਲ ਕਰੀਏ, ਨਵਾਂ ਗਰਾਉਂ ਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਰੋਕ ਲਗਾਈ ਹੋਈ ਹੈ, ਤਾਂ ਉੱਥੇ ਵੀ ਕਈ ਤਰ੍ਹਾਂ ਦੇ ਇਲਜ਼ਾਮ ਲੱਗਦੇ ਨੇ ਕਿ ਰਜਿਸਟਰੀਆਂ ਕਰਵਾ ਲਈਆਂ ਜਾਂਦੀਆਂ ਨੇ ਕਈ ਲੋਕਾਂ ਵੱਲੋਂ। ਪਰ ਇਹ ਕਈ ਤਰੀਕੇ ਦੇ ਐਂਗਲਾਂ ਦੇ ਨਾਲ ਪੁਲਿਸ ਜਾਂਚ ਕਰ ਰਹੀ ਹੈ। ਜਿਸ ਸਾਬਕਾ ਤਹਿਸੀਲਦਾਰ ਨੂੰ ਵਿਜੀਲੈਂਸ ਵਿਭਾਗ ਨੇ ਗ੍ਰਿਫਤਾਰ ਕੀਤਾ ਹੈ, ਉਸ ਦਾ ਵੀ ਆਮਦਨ ਤੋਂ ਵੱਧ ਜਾਇਦਾਦ ਨੂੰ ਲੈ ਕੇ ਜਿਹੜਾ ਕੇਸ ਦਰਜ ਕੀਤਾ ਹੈ, ਜਿਸ ਨੂੰ ਲੈ ਕੇ ਪੁਲਿਸ ਨੇ ਗ੍ਰਿਫਤਾਰੀ ਉਸ ਦੀ ਪਾਈ ਹੋਈ ਹੈ। ਦੂਜੇ ਪਾਸੇ ਇਨਕਮ ਟੈਕਸ ਡਿਪਾਰਟਮੈਂਟ ਦੇ ਅਧਿਕਾਰੀ ਉਸੇ ਰਿਕਾਰਡ ਨੂੰ ਲੈ ਕੇ ਵੀ ਜਿਹੜੇ ਖੰਗਾਲ ਰਹੇ ਨੇ, ਕਾਫੀ ਹੋਰ ਵੀ ਰਿਕਾਰਡ ਖੰਗਾਲੇ ਜਾ ਰਹੇ ਨੇ। ਕੋਈ ਨਾ ਕੋਈ ਇਨਪੁਟ ਜਿਹੜੀ ਵਿਜੀਲੈਂਸ ਵਿਭਾਗ ਦੇ ਨਾਲ ਨਾਲ ਇਨਕਮ ਟੈਕਸ ਡਿਪਾਰਟਮੈਂਟ ਤੱਕ ਵੀ ਪਹੁੰਚੀ ਹੈ, ਜਿਸ ਨੂੰ ਲੈ ਕੇ ਕਾਫੀ ਜਿਹੜੇ ਅਧਿਕਾਰੀ ਉਸ ਸਮੇਂ ਦੇ ਕੰਮ ਕਰਦੇ ਸੀ, ਭਾਵੇਂ 2019 ਦੀ ਗੱਲ ਕਰੀਏ, 20 ਦੀ ਗੱਲ ਕਰੀਏ ਜਾਂ 18 ਦੀ ਗੱਲ ਕਰੀਏ, ਉਸ ਸਮੇਂ ਦੇ ਇਕੱਲੇ ਇਕੱਲੇ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਮੌਕੇ ਤੇ ਜੋ ਰਜਿਸਟਰਾਰ ਰਮਨਦੀਪ ਕੌਰ ਨੇ, ਉਹਨਾਂ ਨੂੰ ਵੀ ਮੌਕੇ ਤੇ ਬਿਠਾਇਆ ਹੋਇਆ। ਉਹਨਾਂ ਦੇ ਨਾਲ ਹੋਰ ਵੀ ਆਰਸੀ, ਹੋਰ ਮੁਲਾਜ਼ਮ ਜਿਹੜੇ ਨਾਲ ਨੇ, ਉਹਨਾਂ ਦਾ ਵੀ ਰਿਕਾਰਡ ਨਾਲ ਲੈ ਕੇ ਚੈੱਕ ਕੀਤਾ ਜਾ ਰਿਹਾ ਹੈ। 7 ਘੰਟੇ ਤੋਂ ਲਗਾਤਾਰ ਜਿਹੜੀ ਰੇਡ ਚੱਲ ਰਹੀ ਹੈ, ਇਸ ਦੇ ਵਿੱਚ ਦੇਖਦੇ ਹਾਂ ਕਿ ਹੁਣ ਕੀ ਨਿਕਲਦਾ ਹੈ, ਕਿਉਂਕਿ ਕਾਫੀ ਦੇਰ ਤੋਂ ਅਧਿਕਾਰੀ ਇਸ ਜਗ੍ਹਾ ਦੇ ਉੱਤੇ ਰਿਕਾਰਡ ਖੰਗਾਲ ਰਹੇ। ਦੱਸ ਰਹੇ ਕਿ 300 ਦੇ ਕਰੀਬ ਜਿਹੜੇ ਮੈਨੂਅਲ ਰਜਿਸਟਰ ਨੇ, ਉਹ ਵੀ ਚੈੱਕ ਕੀਤੇ ਜਾ ਰਹੇ ਨੇ ਕਿ ਐਂਟਰੀਆਂ ਦੇ ਨਾਲ ਉਹਨਾਂ ਦਾ ਡਾਟਾ ਮਿਲਾਇਆ ਜਾ ਰਿਹਾ, ਕਿਤੇ ਉਸ ਦੇ ਵਿੱਚ ਫਰਕ ਤਾਂ ਨਹੀਂ ਹੈ। ਕਾਫੀ ਚੀਜ਼ਾਂ ਜਿਹੜੀਆਂ ਸਾਹਮਣੇ ਨਿਕਲ ਕੇ ਆ ਸਕਦੀਆਂ ਨੇ। ਦੇਖਦੇ ਹਾਂ ਕਿ ਇਨਕਮ ਟੈਕਸ ਡਿਪਾਰਟਮੈਂਟ ਤੋਂ ਬਾਅਦ ਕਿਸ ਕਿਸ ਦੀ ਹੁਣ ਗ੍ਰਿਫਤਾਰੀ ਹੁੰਦੀ ਹੈ ਜਾਂ ਫਿਰ ਹੋਰ ਕਿਹੜੇ ਅਧਿਕਾਰੀ ਘੇਰੇ ਦੇ ਵਿੱਚ ਆਉਂਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।